ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਆ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਆ, ਨਿਰਾਸ਼ ਆ, ਕੁਝ ਵੀ ਸਮਝ ਨਹੀਂ ਲੱਗਦਾ ਕਿ ਕੀ ਕਰੀਏ। ਉਹ ਆਪਣੀ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਅੱਜ ਦੀ ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮਨ ਦੀਆਂ ਜੋ ਵੀ ਪਰੇਸ਼ਾਨੀਆਂ, ਚਿੰਤਾਵਾਂ ਨੇ ਨਾ, ਉਹਨਾਂ ਨੂੰ ਦੂਰ ਕਰਨ ਦਾ ਹੱਲ ਤੁਹਾਨੂੰ ਜ਼ਰੂਰ ਮਿਲ ਜਾਵੇਗਾ। ਤਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਪੂਰਾ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਨਾ ਇੱਕ ਬੜੀ ਹੀ ਸੋਹਣੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ। ਅੱਜ ਸਵੇਰੇ ਹੀ ਕਿਸੇ ਨੇ ਇਹ ਮੈਸੇਜ ਭੇਜਿਆ, ਕਹਿੰਦੇ ਇੱਕ ਉਦਾਸ ਬੈਠੇ ਬੰਦੇ ਨੂੰ ਬਜ਼ੁਰਗ ਨੇ ਪੁੱਛਿਆ ਕਿ ਕੀ ਗੱਲ ਹੋ ਗਈ, ਪਰੇਸ਼ਾਨ ਲੱਗਦਾ ਹੈ? ਤੇ ਕਹਿੰਦੇ ਉਹ ਬੰਦਾ ਕਹਿਣ ਲੱਗਾ ਕਿ ਬਾਬਾ ਜੀ, ਮੈਂ ਪਾਠ ਵੀ ਬਥੇਰਾ ਕੀਤਾ, ਸੇਵਾ ਵੀ ਬਥੇਰੀ ਕੀਤੀ, ਪਰ ਜ਼ਿੰਦਗੀ ਦੇ ਦੁੱਖ ਨਹੀਂ ਮਿਟੇ। ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਪਰੇਸ਼ਾਨ ਆ। ਬਜ਼ੁਰਗ ਕਹਿੰਦੇ ਮੁਸਕਰਾ ਕੇ ਬੋਲਿਆ ਕਿ ਪੁੱਤਰ, ਜ਼ਿੰਦਗੀ ਵਿੱਚ ਮੈਂ ਵੀ ਬੜੇ ਉਤਾਰ ਚੜ੍ਹਾਅ ਦੇਖੇ ਨੇ, ਮੇਰੀ ਜ਼ਿੰਦਗੀ ਦੇ ਵਿੱਚ ਵੀ ਬੜੇ ਦੁੱਖ ਸਨ। ਤਾਂ ਮੈਨੂੰ ਇੱਕ ਵਾਰੀ ਕਿਸੇ ਰੱਬੀ ਰੂਹ ਨੇ ਇੱਕ ਜੁਗਤ ਦੱਸੀ ਸੀ। ਉਸਨੇ ਦੱਸਿਆ ਸੀ ਕਿ ਜੇ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਘਟਣ ਦਾ ਨਾਮ ਨਾ ਲੈਣ, ਵੱਧਦੀਆਂ ਜਾਣ, ਤਾਂ ਤੂੰ ਆਪਣਾ ਨਿਤਨੇਮ ਵਧਾ ਦੇਵੀਂ। ਬਜ਼ੁਰਗ ਨੇ ਕਿਹਾ ਕਿ ਜਦੋਂ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਘਟਣ ਦਾ ਨਾਮ ਨਾ ਲੈਣ, ਤੂੰ ਪਾਠ ਨੂੰ ਹੋਰ ਵਧਾ ਦੇਵੀਂ। ਜਿੰਨਾ ਜ਼ਿਆਦਾ ਦੁੱਖ ਵਧੇ ਤੂੰ ਓਨੀ ਬਾਣੀ ਵਧਾਈ ਜਾਵੀਂ, ਆਪਣਾ ਨਿਤਨੇਮ ਵਧਾਈ ਜਾਵੀਂ। ਤਾਂ ਇੱਕ ਦਿਨ ਐਸੀ ਘੜੀ ਆਵੇਗੀ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੁਰਬਾਣੀ ਜਿੱਤ ਜਾਵੇਗੀ ਤੇ ਤੇਰੇ ਸਾਰੇ ਦੁੱਖ ਹਾਰ ਜਾਣਗੇ। ਤਾਂ ਇਹ ਗੱਲ ਨਾ ਮੈਨੂੰ ਬੜੀ ਪਿਆਰੀ ਲੱਗੀ, ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਆ। ਇੱਦਾਂ ਹੀ ਹੋਣਾ ਚਾਹੀਦਾ ਹੈ। ਜਦੋਂ ਵੀ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਦੁੱਖ ਤਕਲੀਫ ਆਉਂਦੀ ਆ ਨਾ, ਸਾਨੂੰ ਬਾਣੀ ਦਾ ਸਹਾਰਾ ਲੈਣਾ ਚਾਹੀਦਾ ਹੈ। ਬਾਣੀ ਸਾਨੂੰ ਖੁਦ ਕਹਿ ਰਹੀ ਆ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਬਾਣੀ ਸਾਡੀਆਂ ਸਾਰੀਆਂ ਦੁੱਖ ਤਕਲੀਫਾਂ ਦੇ ਹੱਲ ਕਰਦੀ ਆ। ਬਾਣੀ ਨੂੰ ਪੜ੍ਹਿਆ ਜਾਂਦਾ ਹੈ ਤਾਂ ਪੜ੍ਹ ਲਈਏ, ਸੁਣਿਆ ਜਾਂਦਾ ਹੈ ਤਾਂ ਬੈਠ ਕੇ ਸੁਣ ਲਈਏ। ਕਿਸੇ ਵੀ ਤਰੀਕੇ ਦੇ ਨਾਲ ਗੁਰਬਾਣੀ ਦਾ ਪਾਠ, ਗੁਰਬਾਣੀ ਦੀ ਆਵਾਜ਼ ਸਾਡੇ ਕੰਨਾਂ ਦੇ ਵਿੱਚ ਜਾਵੇਗੀ ਨਾ, ਸਮਝੋ ਸਾਡੇ ਦੁੱਖ ਦੂਰ ਹੋ ਗਏ। ਜਿਹੜੇ ਰੋਗ ਡਾਕਟਰਾਂ ਤੋਂ ਠੀਕ ਨਹੀਂ ਨਾ ਹੁੰਦੇ, ਉਹ ਰੋਗ ਵੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਜਾ ਕੇ ਠੀਕ ਹੁੰਦੇ ਨੇ। ਤਾਂ ਗੁਰੂ ਘਰੇ ਜਾਣਾ ਹੈ, ਜਾ ਕੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ। ਗੁਰੂ ਨਾਨਕ ਪਾਤਸ਼ਾਹ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਬੇਨਤੀਆਂ ਕਰਨੀਆਂ। ਇਹ ਦੁਨੀਆਂਦਾਰੀ ਦੇ ਕੋਲ ਜਦੋਂ ਜਾ ਕੇ ਆਪਾਂ ਦੁੱਖ ਦੱਸਦੇ ਹਾਂ ਤਾਂ ਦੁਨੀਆ ਦੇ ਲੋਕ ਕਈ ਵਾਰ ਸਾਡੇ ਉਹਨਾਂ ਦੁੱਖਾਂ ਦਾ ਮਜ਼ਾਕ ਬਣਾਉਂਦੇ ਨੇ, ਕਈ ਵਾਰ ਉਹਨਾਂ ਦੁੱਖਾਂ ਦੇ ਮਿਹਣੇ ਬਣਾ ਦਿੰਦੇ ਨੇ। ਇਹ ਦੁਨੀਆਦਾਰੀ ਤੋਂ ਕੋਈ ਆਸ ਨਹੀਂ ਰੱਖਣੀ ਚਾਹੀਦੀ। ਸਾਡੀ ਆਸ ਅਤੇ ਅਰਦਾਸ ਸਾਡੇ ਗੁਰੂ ਅੱਗੇ ਹੋਵੇ ਤਾਂ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ ਦੇ ਹੱਲ ਮਿਲ ਜਾਣਗੇ। ਪਰ ਆਪਾਂ ਕੀ ਕਰਦੇ ਹਾਂ? ਆਪਾਂ ਭੱਜਦੇ ਹਾਂ ਇਹ ਦੁਨੀਆ ਦੇ ਲੋਕਾਂ ਵੱਲ, ਆਪਣੇ ਭੈਣ ਭਰਾ ਰਿਸ਼ਤੇਦਾਰਾਂ ਵੱਲ। ਤਾਂ ਕਈ ਵਾਰ ਜਦੋਂ ਫਿਰ ਜਿੱਥੇ ਅਸੀਂ ਜਾਂਦੇ ਹਾਂ ਉੱਥੋਂ ਨਾ ਹੋ ਜਾਵੇ ਤਾਂ ਫਿਰ ਮਨ ਬੜਾ ਉਦਾਸ ਹੁੰਦਾ, ਪਰੇਸ਼ਾਨ ਹੁੰਦਾ ਕਿ ਇਹਨਾਂ ਨੇ ਮੇਰੀ ਗੱਲ ਨਹੀਂ ਸੁਣੀ। ਇਸ ਕਰਕੇ ਮਹਾਂਪੁਰਖ ਜੀ ਕਹਿੰਦੇ, ਜਾਓ ਉੱਥੇ ਜਿੱਥੋਂ ਨਾ ਨਾ ਹੋਵੇ। ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ ਜਾ ਕੇ ਮੱਥਾ ਟੇਕੋ, ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਢਹਿ ਜਾਓ ਕਿ ਸਤਿਗੁਰ ਸੱਚੇ ਪਾਤਸ਼ਾਹ, ਹੁਣ ਮੇਰਾ ਕੋਈ ਵੱਸ ਨਹੀਂ ਆ, ਜੋ ਕਰਨਾ ਹੈ ਤੁਸੀਂ ਕਰਨਾ ਹੈ, ਮੈਨੂੰ ਕੁਝ ਵੀ ਸਮਝ ਦੇ ਵਿੱਚ ਨਹੀਂ ਆਉਂਦਾ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਮੱਥਾ ਟੇਕੋ। ਜ਼ਿੰਦਗੀ ਦੀਆਂ ਜਿੰਨੀਆਂ ਮਰਜ਼ੀ ਦੁੱਖ ਤਕਲੀਫਾਂ ਹੋਣ, ਅਸੀਂ ਚਿੰਤਾਵਾਂ ਦੇ ਨਾਲ ਘਿਰੇ ਹੋਈਏ, ਪਰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਜਾਂਦੇ ਹਾਂ ਨਾ, ਸੱਚ ਕਰਕੇ ਜਾਣਨਾ ਕੋਈ ਵੀ ਦੁੱਖ ਤਕਲੀਫ ਚਿੰਤਾ ਚੇਤੇ ਹੀ ਨਹੀਂ ਆਉਂਦੀ। ਸਤਿਗੁਰ ਸੱਚੇ ਪਾਤਸ਼ਾਹ ਦਾ ਸੋਹਣਾ ਘਰ, ਦੁਨੀਆ ਦਾ ਸਭ ਤੋਂ ਸੋਹਣਾ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਜਦੋਂ ਆਪਾਂ ਉੱਥੇ ਜਾ ਕੇ ਆਪਣੇ ਗੁਰੂ ਦੇ ਦਰਸ਼ਨ ਕਰਦੇ ਹਾਂ, ਸੱਚ ਕਰਕੇ ਜਾਣਿਓ ਸਭ ਦੁੱਖ ਤਕਲੀਫਾਂ ਮਿਟ ਜਾਂਦੀਆਂ ਨੇ, ਕਿਸੇ ਗੱਲ ਦੀ ਚਿੰਤਾ ਨਹੀਂ ਰਹਿੰਦੀ। ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਜਾ ਕੇ ਚਿੰਤਾਵਾਂ ਭੁੱਲਦੀਆਂ ਵੀ ਨੇ ਅਤੇ ਮਿਟਦੀਆਂ ਵੀ ਨੇ। ਗੁਰੂ ਪਾਤਸ਼ਾਹ ਸਾਨੂੰ ਸਹੀ ਰਾਹ ਦਿਖਾਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਦੇ ਦਰ ਤੇ, ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਕਿਸੇ ਪ੍ਰਕਾਰ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਇਹ ਦੁਨੀਆਦਾਰੀ ਤਾਂ ਪੈਸੇ ਦੀ ਆ, ਜਿਹਦੇ ਕੋਲ ਪੈਸਾ ਏ ਉਹਦੇ ਸਭ ਰਿਸ਼ਤੇਦਾਰ ਨੇ, ਉਹਦੇ ਦੋਸਤ ਮਿੱਤਰ ਭੈਣ ਭਰਾ ਨੇ, ਪਰ ਜਿਹਦੇ ਕੋਲ ਪੈਸਾ ਨਹੀਂ, ਜੋ ਪੈਸੇ ਪੱਖੋਂ ਗਰੀਬ ਆ ਨਾ, ਉਹਨੂੰ ਕੋਈ ਬੁਲਾ ਕੇ ਵੀ ਰਾਜੀ ਨਹੀਂ, ਉਹਦੇ ਤੋਂ ਸਾਰੇ ਪਾਸਾ ਵੱਟਦੇ ਨੇ। ਪਰ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਐਸਾ ਏ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਦਰ ਐਸਾ ਏ, ਉੱਥੇ ਆਪਾਂ ਜਿਵੇਂ ਦੇ ਵੀ ਚਲੇ ਜਾਈਏ, ਕੋਈ ਗਰੀਬ ਹੋਵੇ, ਕੋਈ ਅਮੀਰ ਹੋਵੇ, ਕੋਈ ਸੋਹਣੇ ਕੱਪੜਿਆਂ ਵਾਲਾ ਹੋਵੇ, ਕੋਈ ਮੈਲੇ ਕੱਪੜਿਆਂ ਵਾਲਾ ਹੋਵੇ, ਸਤਿਗੁਰ ਸੱਚੇ ਪਾਤਸ਼ਾਹ ਸਭ ਨੂੰ ਗਲ ਨਾਲ ਲਾ ਲੈਂਦੇ ਆ। ਜਿਵੇਂ ਬੱਚੇ ਦਾ ਸਰੀਰ ਮਿੱਟੀ ਘੱਟੇ ਦੇ ਨਾਲ ਭਰਿਆ ਹੋਵੇ ਤਾਂ ਮਾਂ ਫਿਰ ਵੀ ਉਹਦਾ ਮੱਥਾ ਚੁੰਮ ਕੇ ਆਪਣੇ ਸੀਨੇ ਨਾਲ ਲਾ ਲੈਂਦੀ ਆ, ਉਸੇ ਤਰ੍ਹਾਂ ਆਪਾਂ ਵੀ ਭਾਵੇਂ ਅੰਦਰੋਂ ਬਾਹਰੋਂ ਮੈਲ ਦੇ ਨਾਲ ਭਰੇ ਆ, ਪਰ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਫਿਰ ਵੀ ਸਾਨੂੰ ਦਰ ਤੇ ਗਿਆਂ ਨੂੰ ਬੜੇ ਪਿਆਰ ਦੇ ਨਾਲ ਗੋਦੀ ਵਿੱਚ ਬਿਠਾ ਲੈਂਦੇ ਨੇ, ਸਾਡੇ ਦੁੱਖ ਦੂਰ ਕਰਦੇ ਨੇ। ਉਹ ਕਿਸੇ ਪ੍ਰਕਾਰ ਦਾ ਸਾਡੇ ਨਾਲ ਭੇਦਭਾਵ ਨਹੀਂ ਕਰਦੇ, ਸਾਡੇ ਤੋਂ ਪਿੱਛਾ ਨਹੀਂ ਛਡਾਉਂਦੇ, ਬਲਕਿ ਦਰ ਗਿਆਂ ਦੀ ਲਾਜ ਰੱਖਦੇ ਨੇ। ਬਸ ਕਮੀ ਸਾਡੇ ਵਿੱਚ ਆ ਕਿ ਅਸੀਂ ਇੱਧਰ ਉੱਧਰ ਭਟਕਦੇ ਰਹਿੰਦੇ ਹਾਂ, ਆਪਣੇ ਗੁਰੂ ਦੇ ਦਰ ਤੇ ਨਹੀਂ ਜਾਂਦੇ। ਜਦੋਂ ਹੀ ਨਿਮਾਣੇ ਹੋ ਕੇ ਗੁਰੂ ਅੱਗੇ ਢਹਿ ਪਏ, ਗੁਰੂ ਅੱਗੇ ਜਾ ਕੇ ਅਰਦਾਸ ਬੇਨਤੀ ਕਰ ਦਿੱਤੀ ਨਾ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਤੋਂ ਬਿਨਾਂ ਕੋਈ ਵੀ ਨਹੀਂ ਆ, ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਝੱਟ ਹੀ ਬਾਂਹ ਫੜ ਲੈਣਗੇ। ਜਿਵੇਂ ਮੰਨ ਲਓ ਕਿ ਆਪਣੇ ਘਰ ਦੇ ਵਿੱਚ ਹੀ ਕੋਈ ਵਾਰ-ਵਾਰ ਆ ਕੇ ਸਾਡੇ ਕੋਲੋਂ ਕਿਸੇ ਚੀਜ਼ ਦੀ ਮੰਗ ਕਰੇ ਅਤੇ ਨਾਲ ਇਹ ਕਵੇ ਕਿ ਮੇਰੀ ਮਦਦ ਤੁਹਾਡੇ ਤੋਂ ਬਿਨਾਂ ਹੋਰ ਕੋਈ ਕਰ ਹੀ ਨਹੀਂ ਸਕਦਾ, ਮੈਂ ਤੁਹਾਡੇ ਤੋਂ ਇਲਾਵਾ ਕਿਸੇ ਤੋਂ ਮਦਦ ਮੰਗਣੀ ਹੀ ਨਹੀਂ ਆ, ਮੇਰੇ ਤਾਂ ਸਭ ਕੁਝ ਤੁਸੀਂ ਹੀ ਹੋ। ਜਦੋਂ ਇਵੇਂ ਕੋਈ ਹੱਕ ਨਾਲ ਸਾਡੇ ਕੋਲ ਆਵੇਗਾ, ਸਾਡੇ ਉੱਤੇ ਭਰੋਸਾ ਰੱਖ ਕੇ ਆਵੇਗਾ, ਤਾਂ ਆਪਾਂ ਨਾ ਚਾਹੁੰਦੇ ਹੋਏ ਵੀ ਉਹਦੀ ਮਦਦ ਕਰ ਦੇਵਾਂਗੇ। ਸਾਨੂੰ ਵੀ ਲੱਗਣਾ ਵੀ ਸੱਚ ਕਹਿੰਦਾ ਏ, ਇਹਦਾ ਸਾਡੇ ਤੋਂ ਸਿਵਾ ਕੋਈ ਨਹੀਂ ਆ, ਜੇ ਇਹ ਸਾਡੇ ਕੋਲ ਨਾ ਆਵੇ ਤਾਂ ਹੋਰ ਕਿੱਥੇ ਜਾਵੇ। ਤਾਂ ਆਪਾਂ ਉਹਦੀ ਮਦਦ ਜ਼ਰੂਰ ਕਰਾਂਗੇ, ਭਾਵੇਂ ਔਖੇ ਹੋ ਕੇ ਕਰੀਏ। ਉਸੇ ਹੀ ਤਰ੍ਹਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਨੇ ਜਦੋਂ ਕੋਈ ਵੀ ਮਨੁੱਖ ਨਿਮਾਣਾ ਹੋ ਕੇ ਢਹਿ ਕੇ ਜਾਂਦਾ ਹੈ ਨਾ, ਆਪਣੇ ਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡੇ ਤੋਂ ਇਲਾਵਾ ਮੇਰਾ ਕੋਈ ਨਹੀਂ, ਅਸੀਂ ਚੰਗੇ ਹਾਂ, ਮੰਦੇ ਹਾਂ, ਤੇਰੇ ਹਾਂ, ਤੇਰਿਆਂ ਦੀ ਤੈਨੂੰ ਫਿਕਰ ਹੋਵੇ, ਤੇਰਿਆਂ ਦੀ ਤੂੰ ਹੀ ਲਾਜ ਰੱਖਣੀ ਆ। ਤਾਂ ਸਤਿਗੁਰ ਸੱਚੇ ਪਾਤਸ਼ਾਹ ਦਰ ਗਿਆਂ ਦੀ ਲਾਜ ਜ਼ਰੂਰ ਰੱਖਦੇ ਨੇ, ਕਿਉਂਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਇਹ ਸੁੱਖ ਪਦਾਰਥ ਜਿੰਨਾ ਕਰਕੇ ਅਸੀਂ ਇੱਧਰ ਉੱਧਰ ਭਟਕਦੇ ਫਿਰਦੇ ਹਾਂ ਨਾ, ਕਿ ਸਾਡੇ ਘਰ ਦੇ ਵਿੱਚ ਪੈਸਾ ਆ ਜਾਵੇ, ਅਸੀਂ ਕੋਠੀਆਂ ਕਾਰਾਂ ਵਾਲੇ ਬਣ ਜਾਈਏ, ਕਾਰੋਬਾਰ ਵਿੱਚ ਵਾਧਾ ਹੋਵੇ, ਤਾਂ ਇਹ ਵਾਧੇ ਲਈ, ਪੈਸੇ ਲਈ ਅਸੀਂ ਇੱਧਰ ਉੱਧਰ ਭਟਕਦੇ ਹਾਂ, ਕਈ ਤਰ੍ਹਾਂ ਦੇ ਟੂਣੇ ਟੋਟਕੇ ਉਪਾਅ ਕਰਦੇ ਹਾਂ। ਇਹ ਜਿਹੜੇ ਸੁੱਖ ਪਦਾਰਥ ਨੇ, ਧਨ, ਦੌਲਤ, ਸ਼ੋਹਰਤ, ਨਾਮ, ਇਹ ਸਭ ਕੁਛ ਗੁਰੂ ਰਾਮਦਾਸ ਪਾਤਸ਼ਾਹ ਦੇ ਦਾਸ ਦਾਸੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਦੇ ਇੱਕ ਇਸ਼ਾਰੇ ਦੇ ਨਾਲ ਇਹ ਚੀਜ਼ਾਂ ਸਾਡੇ ਕੋਲ ਆ ਸਕਦੀਆਂ ਨੇ, ਪਰ ਸਾਡਾ ਭਰੋਸਾ ਆਪਣੇ ਗੁਰੂ ਨਾਨਕ ਪਾਤਸ਼ਾਹ ਤੇ ਹੋਵੇ, ਗੁਰੂ ਰਾਮਦਾਸ ਪਾਤਸ਼ਾਹ ਤੇ ਹੋਵੇ। ਦਸਾਂ ਹੀ ਗੁਰੂ ਸਾਹਿਬਾਨਾਂ ਦੇ ਵਿੱਚ ਇੱਕੋ ਹੀ ਜੋਤ ਵਰਤ ਰਹੀ ਆ, ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋਤ। ਸੋ ਆਪਾਂ ਵੀ ਭਰੋਸੇ ਦੇ ਨਾਲ ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਨੇ, ਦੁੱਖ ਹੋਵੇ ਸੁੱਖ ਹੋਵੇ, ਸਾਡਾ ਦਰ ਇੱਕੋ ਹੀ ਹੋਵੇ, ਇੱਕੋ ਦਰ ਦੇ ਉੱਤੇ ਜਾ ਕੇ ਮੱਥਾ ਟੇਕਣਾ ਹੈ, ਇੱਕੋ ਦਰ ਤੋਂ ਹੀ ਜਾ ਕੇ ਮੰਗਣਾ ਹੈ। ਅਤੇ ਸਿੱਖ ਨੇ ਮੱਥਾ ਕਿੱਥੇ ਟੇਕਣਾ ਹੈ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੱਗੇ ਮੱਥਾ ਟੇਕ ਕੇ ਆਪਣੇ ਸਾਰੇ ਦੁੱਖ ਸੁੱਖ ਗੁਰੂ ਦੇ ਨਾਲ ਸਾਂਝੇ ਕਰਨੇ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਦੁੱਖ ਸੁਣਦੇ ਵੀ ਆ ਅਤੇ ਸਾਡੇ ਉਹਨਾਂ ਦੁੱਖਾਂ ਦਾ ਹੱਲ ਵੀ ਕਰਦੇ ਆ। ਬਸ ਸਾਡਾ ਭਰੋਸਾ ਹੋਵੇ, ਅਸੀਂ ਟਿਕੇ ਹੋਈਏ। ਇਹ ਨਹੀਂ ਕਿ ਗੁਰੂ ਘਰੇ ਗਏ ਆ, ਅਰਦਾਸ ਬੇਨਤੀ ਕੀਤੀ ਆ ਅਤੇ ਘਰ ਆ ਕੇ ਫਿਰ ਉਹੀਓ ਕੁਝ ਕਰਨਾ ਸ਼ੁਰੂ ਕਰ ਦਿੱਤਾ, ਕਦੀ ਧਾਗੇ ਕਦੀ ਤਵੀਤ। ਨਾ, ਇੱਦਾਂ ਗੱਲ ਨਹੀਂ ਬਣਦੀ। ਜਦੋਂ ਇੱਕ ਦੇ ਹੋ ਜਾਵਾਂਗੇ ਨਾ, ਫਿਰ ਉਸ ਇੱਕ ਨੂੰ ਸਾਡਾ ਫਿਕਰ ਹੋਵੇਗਾ। ਸਤਿਗੁਰ ਸੱਚੇ ਪਾਤਸ਼ਾਹ ਨੇ ਸਭ ਰਾਹ ਦਿਖਾ ਦੇਣੇ ਨੇ। ਤਾਂ ਇੱਕ ਦੇ ਉੱਤੇ ਭਰੋਸਾ ਰੱਖੀਏ, ਗੁਰੂ ਨਾਨਕ ਪਾਤਸ਼ਾਹ ਤੇ ਭਰੋਸਾ ਰੱਖੀਏ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਜੇ ਮਨ ਬਹੁਤਾ ਹੀ ਉਦਾਸ ਹੋਵੇ, ਬੇਚੈਨ ਹੋਵੇ, ਤਾਂ ਗੁਰੂ ਘਰੇ ਜਾ ਕੇ ਸੇਵਾ ਕਰਨੀ ਚਾਹੀਦੀ ਆ। ਜਦੋਂ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਹਾਂ, ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਨਾਮ ਜਪਦੇ ਹਾਂ, ਤਾਂ ਮਨ ਦੀ ਸਾਰੀ ਬੇਚੈਨੀ ਉਦਾਸੀ ਦੂਰ ਹੁੰਦੀ ਆ। ਮਨ ਦੇ ਜੋ ਵੀ ਬੋਝ ਚਿੰਤਾਵਾਂ ਨੇ ਨਾ, ਉਹ ਦੂਰ ਹੁੰਦੀਆਂ ਨੇ, ਉਹਨਾਂ ਦੇ ਹੱਲ ਸਾਨੂੰ ਮਿਲਣੇ ਸ਼ੁਰੂ ਹੋ ਜਾਂਦੇ ਆ। ਸਾਡਾ ਮਨ ਸ਼ਾਂਤ ਹੁੰਦਾ ਹੈ। ਤਾਂ ਫਿਰ ਦੁੱਖ ਹੋਵੇ, ਸੁੱਖ ਹੋਵੇ, ਆਪਣੇ ਗੁਰੂ ਦੇ ਦਰ ਤੇ ਜਾਣਾ ਹੈ। ਜਦੋਂ ਵੀ ਸਮਾਂ ਮਿਲੇ, ਗੁਰੂ ਰਾਮਦਾਸ ਪਾਤਸ਼ਾਹ ਦੇ ਘਰ ਦੇ ਵਿੱਚ ਜਾ ਕੇ ਮੱਥਾ ਜ਼ਰੂਰ ਟੇਕਣਾ। ਵੈਸੇ ਤਾਂ ਭਾਵਨਾ ਸੱਚੀ ਸੁੱਚੀ ਹੋਵੇ ਨਾ, ਮਨ ਰਾਹੀਂ ਰੋਜ਼ ਹੀ ਗੁਰੂ ਦੇ ਦਰਸ਼ਨ ਕਰਨੇ ਆ, ਪਰ ਤਨ ਰਾਹੀਂ ਜਦੋਂ ਵੀ ਮੌਕਾ ਮਿਲੇ, ਭਾਵੇਂ ਸਾਲ ਦੇ ਵਿੱਚ ਇੱਕ ਵਾਰ ਜਾਈਏ, ਇੱਕ ਵਾਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜ਼ਰੂਰ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ। ਮਨ ਦੇ ਸਾਰੇ ਬੋਝ, ਚਿੰਤਾਵਾਂ ਲਹਿ ਜਾਂਦੀਆਂ ਨੇ। ਅਤੇ ਜਦੋਂ ਹੀ ਗੁਰੂ ਦੇ ਦਰ ਤੇ ਜਾਣਾ ਹੈ ਨਾ, ਨਿਮਾਣੇ ਹੋ ਕੇ, ਕਦੇ ਵੀ ਨਾਲ ਮੈਂ ਨਹੀਂ ਲੈ ਕੇ ਜਾਣੀ, ਨਿਮਾਣੇ ਹੋ ਕੇ ਜਾਣਾ ਹੈ, ਗੁਰੂ ਅੱਗੇ ਢਹਿ ਪੈਣਾ ਹੈ।